ਫਗਵਾੜਾ ਵਿੱਚ ਨਾਬਾਲਿਗ ਲੜਕੀ ਨਾਲ ਮਾਰਕੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦੀ ਮਾਤਾ ਨੇ ਇਲਜ਼ਾਮ ਲਗਾਏ ਹਨ ਕਿ ਉਹ ਇੱਕ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੀ ਹੈ ਅਤੇ ਉਹਨਾਂ ਦੇ ਗਵਾਂਢੀ ਮੁਸਲਮਾਨ ਸਮੁਦਾਇ ਦੇ ਲੋਕ ਹਨ। ਕੁਝ ਦਿਨ ਪਹਿਲਾਂ ਉਸ ਦਾ ਆਪਰੇਸ਼ਨ ਹੋਇਆ ਸੀ, ਜਿਸ ਕਾਰਨ ਉਹ ਆਪਣੇ ਘਰ ਵਿੱਚ ਹੀ ਆਰਾਮ ਕਰ ਰਹੀ ਸੀ। ਉਹਨਾਂ ਦੇ ਗਵਾਂਢੀ ਸ਼ੋਰ ਸ਼ਰਾਬਾ ਕਰ ਰਹੇ ਸਨ। ਜਦੋਂ ਉਹਨਾਂ ਦੀ ਬੇਟੀ ਨੇ ਆਪਣੇ ਗਵਾਂਢੀਆਂ ਨੂੰ ਰੋਕਿਆ ਤਾਂ ਉਹਨਾਂ ਵੱਲੋਂ ਪਹਿਲਾਂ ਬਹਿਸਬਾਜ਼ੀ ਕੀਤੀ ਗਈ ਅਤੇ ਕੁਝ ਦੇਰ ਬਾਅਦ ਹੀ ਉਹਨਾਂ ਇਕੱਠੇ ਹੋ ਕੇ ਉਸ ਦੀ ਲੜਕੀ ਨਾਲ ਮਾਰਕੁੱਟ ਸ਼ੁਰੂ ਕਰ ਦਿੱਤੀ, ਜਿਸ ਵਿੱਚ ਉਹ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਦੇ ਲਈ ਉਹਨਾਂ ਵੱਲੋਂ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ ਗਿਆ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰ, ਨੀਤੂ ਮੇਰਾ ਨਾਮ ਆ।
ਨੀਤੂ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਗੁਰੂ ਤੇਗ ਬਹਾਦਰ ਨਗਰ।
ਕੀ ਮਾਮਲਾ ਤੁਸੀਂ ਫਗਵਾੜਾ ਦੇ ਸਿਵਲ ਹਸਪੀਟਲ ਚ ਆਏ ਜੀ?
ਸਰ, ਮਾਮਲਾ ਇਹ ਹੈਗਾ ਕਿ ਦਸ ਦਿਨ ਤੋਂ ਉੱਥੇ ਮੁਸਲਮਾਨ ਰਹਿੰਦੇ ਆ ਆਪਣੇ ਸੋਨਕਰ ਬਿਲਡਿੰਗ 'ਚ, ਤੇ ਹਰ ਟਾਈਮ ਮੇਰੇ ਨਾਲ ਪੰਗਾ ਲੈਂਦੇ ਆ ਕਿ ਹਿੰਦੂ ਫੈਮਿਲੀ ਹੈਗੀ ਹੈ, ਇਹਨੂੰ ਕੱਢੀਏ ਕਿਸੇ ਤਰ੍ਹਾਂ। ਜਦ ਮੇਰਾ ਦਸ ਦਿਨ ਪਹਿਲਾਂ ਆਪਰੇਸ਼ਨ ਹੋਇਆ ਤਾਂ ਮੈਂ ਸਿਰਫ ਇਹੀ ਕਿਹਾ ਕਿ ਤੁਸੀਂ ਰੋੜਾ ਨਾ ਪਾਇਆ ਕਰੋ, ਮੈਨੂੰ ਤਕਲੀਫ ਹੁੰਦੀ ਆ। ਬਾਰ-ਬਾਰ ਮੈਂ ਸਰ ਦਸ ਦਿਨ ਤੋਂ ਇਹੀ ਕਹਿੰਦੀ ਰਹੀ, ਇਹ ਮੰਨਿਆ ਨਹੀਂ। ਅੱਜ ਅੱਜ ਸਰ ਹੱਦ ਹੀ ਹੋ ਗਈ। ਇਹਨਾਂ ਨੇ ਪੂਰੇ ਇਹਨਾਂ ਮੈਂ ਗਾਲਾਂ ਕੱਢੀਆਂ, ਕਮੈਂਟਬਾਜ਼ੀ ਕੀਤੀ। ਫਿਰ ਮੈਂ ਮਾਲਕ ਨੂੰ ਵੀ ਫੋਨ ਕੀਤਾ। ਮਾਲਕ ਮਾਲਕ ਨੇ ਜਦੋਂ ਮੈਂ ਫੋਨ ਕੀਤਾ, ਉਹ ਉੱਥੇ ਆਇਆ ਨਹੀਂ। ਦੁਬਾਰਾ ਜਦੋਂ ਮੈਂ ਮਾਲਕ ਨੂੰ ਫੋਨ ਕੀਤਾ, ਜਦੋਂ ਇਹਨਾਂ ਨੇ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੇਰੀ ਕੁੜੀ ਗਈ, ਮੈਂ ਅੱਗੇ ਬੈਠੀ ਸੀਗੀ, ਤੇ ਉਹ ਮੈਨੂੰ ਕਹਿੰਦੇ ਆ ਕਿ ਤੁਸੀਂ ਮ- ਕੁੜੀ ਨੇ ਮੈਨੂੰ ਬਸ ਇਹੀ ਕਿਹਾ ਕਿ ਮੰਮੀ, ਤੁਸੀਂ ਜਾਓ ਨਾ, ਉਹ ਨਾ ਅੱਗੇ ਆਪਰੇਸ਼ਨ ਹੋਇਆ ਹੈਗਾ। ਇਹਨਾਂ ਨੇ ਕੀ ਕੀਤਾ ਸਰ, ਕੁੜੀ ਨੂੰ ਮੇਰੇ ਘੜੀਸ ਕੇ ਵੀਹ ਪੱਚੀ ਜਨਾਨੀਆਂ ਨੇ ਕੁੱਟਿਆ ਹੈਗਾ ਥੱਲੇ ਢਾਹ ਕੇ।
ਮੈਡਮ, ਜਿਹੜੀ ਬਿਲਡਿੰਗ ਦੇ ਵਿੱਚ ਤੁਸੀਂ ਰਹਿੰਦੇ ਆ, ਉੱਥੇ ਸਾਰੇ ਕਿਰਾਏਦਾਰ ਹੀ ਹੈਗੇ?
ਹਾਂਜੀ। ਹਾਂਜੀ ਸਰ, ਕਿਰਾਏਦਾਰ ਹੈ। ਸਾਰੇ ਮੁਸਲਮਾਨ ਹੈਗੇ ਸਰ, ਇੱਕ ਮੈਂ ਹਿੰਦੂ ਹੈਗੀ ਹਾਂ ਉੱਥੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਸਰ, ਮੰਗ ਮੈਂ ਕਰਦੀ ਹਾਂ ਕਿ ਮੈਨੂੰ ਫੈਸਲਾ ਮਿਲਣਾ ਚਾਹੀਦਾ। ਮੇਰੀ ਕੁੜੀ ਦੀ ਸਰ ਸਾਹ ਅੱਧੇ ਘੰਟੇ, ਪੌਣਾ ਘੰਟਾ ਹੋ ਗਿਆ, ਉਹਦੀ ਸਾਹ ਨਹੀਂ ਚੱਲਦੀ ਪਈ ਹੈ ਪ੍ਰੋਪਰ। ਇਹ ਇਨਸਾਫ ਹੈ ਕਿ ਸਰ, ਇਨਸਾਫ ਦੀ ਗੱਲ ਹੈਗੀ ਹੈ ਕਿ ਅਸੀਂ ਜੇ ਇਕੱਲੇ ਹਿੰਦੂ ਹੈਗੇ ਹਾਂ ਤਾਂ ਕੋਈ ਸਰਟੀਫਾਈ ਸਾਨੂੰ ਨਹੀਂ ਮਿਲੂਗਾ? ਮੈਂ ਸਰ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰੀ ਕੁੜੀ ਨੂੰ ਇਨਸਾਫ ਮਿਲਣਾ ਚਾਹੁੰਦਾ ਹੈਗਾ ਕਿ ਸ- ਅੱਧੇ ਘੰਟੇ ਤੋਂ ਕੁੜੀ ਦੀ ਸਾਹ ਰੁਕੀ ਹੋਈ ਹੈ, ਨਾਲੇ ਕੋਈ ਪ੍ਰੋਸੀਜਰ ਹਜੇ ਤੱਕ ਮੇਰੇ ਨਾਲ ਨਹੀਂ ਹੋਇਆ ਹੈਗਾ।